ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਾਰੇ ਕਿਸਾਨ ਭਰਾ ਪੁੱਛ ਰਹੇ ਸੀ ਵੀ ਤੇਲੇ ਵਾਲੀ ਦਵਾਈ ਆ ਵੀ ਉਹਦੇ ਵੀ ਸਾਲਟ ਦੱਸੋ, ਵੀ ਸਾਨੂੰ ਸਾਲਟ ਦਾ ਨਹੀਂ ਪਤਾ ਲੱਗ ਰਿਹਾ ਵੀ ਜਿਹੜੀ ਤੁਸੀਂ ਤੇਲੇ ਵਾਸਤੇ ਰੈਕਮੈਂਡ ਕਰੀ ਆ ਦਵਾਈ। ਤਾਂ ਬਾਈ ਸਾਲਟ ਇਹਦੇ ਨੋਟ ਕਰ ਲਿਓ ਤੁਸੀਂ, ਪਾਇਰੀਪਿਊਕਸਫਨ 8%, ਡਾਈਟਰੋਫੂਰੋਨ 5% ਤੇ ਡਾਈਫਿਊਰਨ ਜਿਹੜਾ ਸ਼ੀਨ ਵਾਲਾ ਬਾਈ ਸਾਲਟ ਆ, ਉਹ 18% ਆ ਇਹਦੇ 'ਚ। ਇਹ ਬਾਈ ਰੌਨ ਫਿਨ ਨਾਂ ਤੇ ਆਉਂਦੀ ਆ, ਠੀਕ ਆ। ਅੱਡੋ ਅੱਡ ਨਾਮਾਂ ਤੇ ਸਾਰੀਆਂ ਕੰਪਨੀਆਂ ਨੇ ਬਣਾ ਰੱਖੀ ਆ, ਜਿਵੇਂ ਆਈਐਨਐਸ ਸੁਦਰਸ਼ਨ ਨੇ ਆਹ ਸਟਾਥਰਨ ਨਾਂ ਤੇ ਬਣਾ ਰੱਖੀ ਆ ਬਾਈ। ਤੁਸੀਂ ਇਹਨੂੰ ਕਰ ਸਕਦੇ ਹੋ, ਇਹ ਬਹੁਤ ਵਧੀਆ ਸਾਲਟ ਆ ਬਾਈ, ਕਿਉਂਕਿ ਜਿਹੜਾ ਹੁਣ ਆਪਣਾ ਵਾਇਰਸ ਬਣਦਾ ਬਾਈ, ਉਹ ਪਹਿਲਾਂ ਤੇਲੇ ਤੋਂ ਜਾ ਕੇ ਗਾਹਾਂ ਵਾਇਰਸ ਬਣਦਾ ਗਾ। ਤੇ ਭਿੰਡੀਆਂ ਦੇ ਉੱਤੇ ਖਾਸ ਕਰਕੇ ਬਹੁਤ ਜ਼ਿਆਦਾ ਤੇਲੇ ਨਾਲ ਸਮੱਸਿਆ ਆਈ ਪਈ ਹੈਗੀ। ਕੱਦੂਆਂ ਦੇ ਉੱਤੇ ਵੀ ਵਾਇਰਸ ਜਿਹੜਾ ਬਣਦਾ ਇਸੇ ਕਾਰਨ ਹੀ ਬਣਦਾ। ਤੇ ਤੁਹਾਨੂੰ ਨਾਲ ਬਾਈ ਤੁਸੀਂ ਐਂਟੀ ਵਾਇਰਸ ਪਾ ਸਕਦੇ ਹੋ। ਇਹਨੂੰ ਬਈ ਕੱਲੀ ਨੂੰ ਕਰਿਓ, ਇਹ 'ਚ ਤਿੰਨ ਸਾਲਟ ਨੇ, ਇਹਦੇ ਨਾਲ ਕੋਈ ਦਵਾਈ ਆਪਾਂ ਜਾਂ ਕਰਨਾ ਤਾਂ ਕੋਈ ਫੰਗੀਸਾਈਡ ਤੁਸੀਂ ਮਿਕਸ ਜ਼ਰੂਰ ਕਰ ਸਕਦੇ ਹੋ, ਪਰ ਮੈਂ ਤੁਹਾਨੂੰ ਕਹੂੰਗਾ ਤੁਸੀਂ ਇਕੱਲੇ ਨੂੰ ਕਰਿਓ, ਕਿਉਂਕਿ ਇਕੱਲਾ ਇਹ ਬਹੁਤ ਵਧੀਆ ਰਿਜ਼ਲਟ ਦੇਊਗਾ। ਤੇ ਤੁਸੀਂ ਬਾਈ ਵਾਇਰਸ ਵਾਸਤੇ ਹੋਰ ਕੀ ਕਰ ਸਕਦੇ ਹੋ? ਵਾਇਰਸ ਵਾਸਤੇ ਆਪਾਂ ਐਂਟੀ ਵਾਇਰਸ ਕਰਨਾ ਬਈ ਨਾਲ। ਐਂਟੀ ਵਾਇਰਸ ਤੁਹਾਨੂੰ ਹਰੇਕ ਦੁਕਾਨ ਦੇ ਉੱਤੇ ਮਿਲ ਜੂਗਾ, ਐਂਟੀ ਵਾਇਰਸ ਕਰ ਸਕਦੇ ਹੋ। ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਇਹ ਪਹਿਲਾਂ ਤੇਲੇ ਵਾਲੀ ਦਵਾਈ ਮਾਰ ਕੇ ਉਸ ਤੋਂ ਬਾਅਦ ਐਂਟੀ ਵਾਇਰਸ ਮਾਰੋ। ਜੇ ਹੁਣ ਤੋਰੀਆਂ ਦੇ ਉੱਤੇ, ਕੱਦੂਆਂ ਦੇ ਪੱਤੇ ਕਰਲ ਹੋ ਰਹੇ ਆ, ਤੁਸੀਂ ਆਪਣੇ ਪਿੱਛੇ ਧਿਆਨ ਮਾਰ ਕੇ ਦੇਖ ਲਓ, ਆਪਣੇ ਤੋਰੀਆਂ ਦੇ ਕੱਦੂਆਂ ਦੇ ਪੱਤੇ ਕਿਤੇ ਵੀ ਕਰਲ ਤੁਹਾਨੂੰ ਨਹੀਂ ਮਿਲਣਗੇ। ਤੋਰੀਆਂ ਦੇ ਵੀ ਦੇਖ ਲਓ, ਕਿਤੇ ਵੀ ਤੁਹਾਨੂੰ ਕਰਲ ਨਹੀਂ ਮਿਲਣਗੇ। ਜਿਹਨੂੰ ਆਪਾਂ ਪੱਤਾ ਇਕੱਠਾ ਕਰਨਾ ਕਹਿੰਦੇ ਆ, ਉਹ ਬਿਮਾਰੀ ਬਾਈ ਤੇ ਜਿਹੜੀ ਪੈਂਦੀ ਆ, ਉਹ ਜਦੋਂ ਰਸ ਚੂਸਿਆ ਜਾਂਦਾ ਇਹਦੇ ਪੱਤਿਆਂ ਦੇ ਵਿੱਚੋਂ ਤਾਂ ਪੈਂਦੀ ਆ, ਵੀ ਤੇਲਾ ਰਸ ਚੂਸ ਲੈਂਦਾ ਤੇ ਪੱਤੇ ਇਕੱਠੇ ਹੋਣ ਲੱਗ ਜਾਂਦੇ, ਉਹ ਵਾਇਰਸ ਦਾ ਰੂਪ ਬਣ ਜਾਂਦਾ। ਤੇਲੇ ਵਾਲੀ ਦਵਾਈ ਇਹਨੂੰ ਤੁਸੀਂ ਕਰ ਸਕਦੇ ਹੋ ਬਾਈ, ਬਹੁਤ ਵਧੀਆ ਦਵਾਈ ਹੈਗੀ। ਰੌਨ ਫਿਨ ਨਾਂ ਤੇ ਬੈਸਟ ਐਗਰੋ ਦੀ ਬਾਈ ਆਮ ਹੀ ਮਿਲ ਜਾਂਦੀ ਹੈ, ਜਿੱਥੋਂ ਤੁਸੀਂ ਮਰਜ਼ੀ ਲੈ ਲਿਓ, ਕਿਉਂਕਿ ਇਹ ਪਹਿਲਾਂ ਦਵਾਈ ਸੀ ਜਿਹੜੀ ਨਰਮੇ ਵਾਸਤੇ ਬਣੀ ਸੀ। ਤੇ ਇਹ ਦਵਾਈ ਨੂੰ ਕਰਨ ਤੋਂ 2 ਦਿਨ, ਇੱਕ ਦਿਨ ਬਾਅਦ ਤੁਸੀਂ ਬਾਈ ਨਾਲ ਐਂਟੀ ਵਾਇਰਸ ਜ਼ਰੂਰ ਕਰਨਾ। ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।